ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ Pendu Tv। ਹੁਣੇ-ਹੁਣੇ ਇੱਕ ਬਹੁਤ ਹੀ ਵੱਡੀ ਦੁਖਦਾਇਕ ਖਬਰ ਆ ਰਹੀ ਹੈ ਦੇਸ਼ ਵਾਸੀਆਂ ਲਈ, ਕਿਉਂਕਿ ਜਿਹੜੀ ਪੈਰਿਸ ਓਲੰਪਿਕ ਦੇ ਵਿੱਚ, ਪੈਰਿਸ ਓਲੰਪਿਕ 2024 ਦੇ ਵਿੱਚ ਵਿਨੇਸ਼ ਫੋਗਾਟ ਰੈਸਲਰ ਹੈ ਜਿਹੜੀ, ਉਹ 100 ਗ੍ਰਾਮ ਦੇ ਕਾਰਨ ਫਾਈਨਲ ਨਹੀਂ ਖੇਡੇਗੀ, ਉਹਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ ਹੈ। ਓਲੰਪਿਕ ਸੰਘ ਵੱਲੋਂ ਡਿਸਕੁਆਲੀਫਾਈ ਕਰ ਦਿੱਤਾ ਗਿਆ ਹੈ। ਜਾਪਾਨ ਨੂੰ ਹਰਾ ਕੇ ਸੈਮੀਫਾਈਨਲ ਪਹੁੰਚੀ ਸੀ, ਫਿਰ ਉਸ ਤੋਂ ਬਾਅਦ ਫਾਈਨਲ ਵਿੱਚ ਜਗ੍ਹਾ ਬਣਾਈ ਸੀ ਆਪਣੀ। ਜਾਪਾਨ ਦੀ ਚਾਰ ਵਾਰ ਦੀ ਚੈਂਪੀਅਨ ਯੂਈ ਸੁਜ਼ਾਕੀ ਨੂੰ ਉਹਨੇ ਵੱਡੀ ਮਾਤ ਦਿੱਤੀ ਸੀ ਤੇ ਉਸ ਤੋਂ ਬਾਅਦ ਯੂਕਰੇਨ ਦੀ ਰੈਸਲਰ ਨੂੰ ਹਰਾਇਆ, ਉਸ ਤੋਂ ਬਾਅਦ ਕਿਊਬਾ ਦੀ ਰੈਸਲਰ ਨੂੰ ਹਰਾਇਆ ਤੇ ਹੁਣ ਉਹਦੀ ਜਗ੍ਹਾ ਫਾਈਨਲ ਕਿਊਬਾ ਦੀ ਰੈਸਲਰ ਖੇਡੇਗੀ, ਕਿਉਂਕਿ 100 ਗ੍ਰਾਮ ਵਜ਼ਨ ਵੱਧ ਹੋਣ ਕਾਰਨ ਉਹਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ। 50 ਗ੍ਰਾਮ ਕੈਟਾਗਰੀ ਦੇ ਵਿੱਚ ਜਿਹੜੀ ਰੈਸਲਰ ਹੈ ਵਿਨੇਸ਼ ਫੋਗਾਟ ਨੂੰ ਉਮੀਦਾਂ ਸੀਗੀਆਂ, ਲੋਕਾਂ ਨੂੰ, ਦੇਸ਼ ਵਾਸੀਆਂ ਨੂੰ ਜਿਹੜੀਆਂ ਪੂਰੀਆਂ ਉਮੀਦਾਂ ਸੀ ਵੀ ਗੋਲਡ ਮੈਡਲ ਲੈ ਕੇ ਆਵੇਗੀ। ਇਹ ਭਾਰਤ ਦੀ ਧੀ, ਹਰਿਆਣੇ ਦੀ, ਹਰਿਆਣੇ ਵੱਲੋਂ ਖੇਡਦੀ ਹੈ, ਹਰਿਆਣੇ ਦੀ ਰਹਿਣ ਵਾਲੀ ਹੈ ਵਿਨੇਸ਼ ਫੋਗਾਟ, ਜਿਹੜੀ ਇਸ ਤੋਂ ਪਹਿਲਾਂ ਜਿਹੜੀ ਅੰਦੋਲਨ ਵੀ ਲੜ ਚੁੱਕੀ ਹੈ। ਬ੍ਰਿਜ ਭੂਸ਼ਣ ਜਿਹੜੇ ਸਪੋਰਟਸ ਮੰਤਰੀ ਨੇ, ਉਹਦੇ ਖਿਲਾਫ ਜਿਹੜਾ ਅੰਦੋਲਨ ਵੀ ਲੜ ਚੁੱਕੇ ਨੇ ਰੈਸਲਰ, ਉੱਥੇ ਵੀ ਇਹਨਾਂ ਨੇ ਇਹਦੇ ਆਪਣਾ ਯੋਗਦਾਨ ਦਿੱਤਾ ਹੈ ਤੇ ਉਹਨੂੰ ਸਸਪੈਂਡ ਕਰਵਾਉਣ ਲਈ ਜਿਹੜਾ ਅੰਦੋਲਨ ਕੀਤਾ, ਉਹਦੇ ਵਿੱਚ ਵੀ ਇਹਨਾਂ ਨੂੰ ਹਾਰ ਪ੍ਰਾਪਤ ਕਰਨੀ ਪਈ। ਤੇ ਸਰਕਾਰ ਦੀ ਸਾਜ਼ਿਸ਼ ਹੋ ਸਕਦੀ ਹੈ ਵੀ ਜਿਹੜੀ ਅੰਦੋਲਨ ਲੜਦੀ ਸੀ ਬ੍ਰਿਜ ਭੂਸ਼ਣ ਦੇ ਖਿਲਾਫ, ਉਹਨਾਂ ਨੇ ਜਿਹੜਾ ਇਹ ਫੈਸਲਾ ਲਿਆ ਗਿਆ ਹੈ, ਕੋਈ ਓਲੰਪਿਕ ਸੰਘ ਨਾਲ ਗੱਲਬਾਤ ਕਰਕੇ ਉਹਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ ਹੈ, ਜੋ ਦੇਸ਼ ਲਈ ਮੈਡਲ ਲਿਆ ਰਹੀ ਸੀ, ਗੋਲਡ ਮੈਡਲ ਜਿੱਤਣਾ, ਗੋਲਡ ਮੈਡਲ ਦੀ ਹੱਕਦਾਰ ਸੀ ਜਾਂ ਸਿਲਵਰ ਮੈਡਲ ਜਿੱਤ ਸਕਦੀ ਸੀ, ਫਾਈਨਲ ਦੇ ਵਿੱਚ ਪਹੁੰਚ ਚੁੱਕੀ ਸੀ, ਕਿਉਂਕਿ ਸਿਲਵਰ ਦਾ ਕਨਫਰਮ ਕੀਤਾ ਸੀਗਾ ਵਿਨੇਸ਼ ਫੋਗਾਟ ਨੇ ਤੇ ਗੋਲਡ ਜੇ ਫਾਈਨਲ ਦੇ ਵਿੱਚ ਕੈਨੇਡਾ ਦੀ ਰੈਸਲਰ ਨੂੰ ਹਰਾਉਂਦੀ ਤਾਂ ਗੋਲਡ ਮੈਡਲ ਜਿੱਤ ਸਕਦੀ ਸੀ ਵਿਨੇਸ਼ ਫੋਗਾਟ। 140 ਕਰੋੜ ਭਾਰਤੀਆਂ ਦੀਆਂ ਜਿਹੜੀਆਂ ਉਮੀਦਾਂ ਨੂੰ ਝਟਕਾ ਲੱਗਿਆ, ਬਹੁਤ ਹੀ ਵੱਡਾ ਝਟਕਾ ਲੱਗਿਆ ਹੈ। ਵਿਨੇਸ਼ ਫੋਗਾਟ ਹੁਣ ਜਿਹੜੀ ਓਲੰਪਿਕ ਵਿੱਚੋਂ ਡਿਸਕੁਆਲੀਫਾਈ ਹੋ ਚੁੱਕੀ ਹੈ, ਉਹਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ ਹੈ 100 ਗ੍ਰਾਮ ਵਜ਼ਨ ਵੱਧ ਹੋਣ ਦੇ ਕਾਰਨ। ਇਹ ਸਰਕਾਰ ਦੀ ਕੋਈ ਸਾਜ਼ਿਸ਼ ਹੋ ਸਕਦੀ ਹੈ ਜਾਂ ਫਿਰ ਉਹਦਾ ਵਜ਼ਨ ਹੈ ਵਾਕਿਓ ਵੱਧ ਹੈ ਤੇ ਉਸ ਤੋਂ ਪਹਿਲਾਂ ਕਿਉਂ ਵਜ਼ਨ ਉਹਨਾਂ ਦਾ ਚੈੱਕ ਕਿਉਂ ਨਹੀਂ ਕੀਤਾ? ਖੇਲਣ ਤੋਂ ਪਹਿਲਾਂ ਵਜ਼ਨ ਜਿਹੜਾ ਚੈੱਕ ਕੀਤਾ ਜਾਂਦਾ ਹੈ, ਉਸ ਤੋਂ ਫਾਈਨਲ ਦੇ ਪਹਿਲਾਂ ਹੀ ਕਿਉਂ ਉਹਨੂੰ ਬਾਹਰ ਕੀਤਾ ਗਿਆ ਹੈ? 100 ਗ੍ਰਾਮ ਜਿਹੜਾ ਵਜ਼ਨ ਉਹਦਾ ਵੱਧ ਆ ਰਿਹਾ ਹੈ, ਉਹਨੂੰ 100 ਗ੍ਰਾਮ ਵਜ਼ਨ ਦੇ ਕਾਰਨ ਡਿਸਕੁਆਲੀਫਾਈ ਕਰ ਦਿੱਤਾ ਗਿਆ। ਤੇ ਪ੍ਰਧਾਨ ਮੰਤਰੀ ਨਰਿੰਦਰ ਸਿੰਘ ਮੋਦੀ ਵੀ ਉਹਨੂੰ ਹੌਸਲਾ ਦੇ ਰਹੇ ਨੇ। ਇਹ ਹੌਸਲਾ ਝੂਠਾ ਦੇ ਰਹੇ ਨੇ ਜਾਂ ਫਿਰ ਉੱਪਰੋਂ ਉੱਪਰੋਂ ਹੀ ਉਹਨੂੰ ਇੱਕ ਹੌਸਲਾ ਦੇ ਰਹੇ ਨੇ, ਇਹ ਅੰਦਰਲੀ ਗੱਲ ਕੁਝ ਹੋਰ ਹੈ। ਇਹ ਸਰਕਾਰ ਦੀ ਕੋਈ ਸਾਜ਼ਿਸ਼ ਹੋ ਸਕਦੀ ਹੈ। ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਵੀ ਵਿਨੇਸ਼ ਫੋਗਾਟ ਉਹਦਾ ਵਾਕਿਓ ਜਿਹੜਾ ਵਜ਼ਨ 100 ਗ੍ਰਾਮ ਜ਼ਿਆਦਾ ਹੈ ਜਾਂ ਫਿਰ ਕੋਈ ਸਾਜ਼ਿਸ਼ ਹੈ ਸਰਕਾਰ ਦੀ, ਸਰਕਾਰ ਵੱਲੋਂ ਕੋਈ ਸਾਜ਼ਿਸ਼ ਕਰਕੇ ਉਹਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ ਹੈ। ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਸੀਐਮ, ਧੰਨਵਾਦ।